ਤੇ ਜਿਹੜਾ ਮਨੁੱਖ ਆਪਣੀ ਪਤਨੀ ਦੇ ਨਾਲ ਵਫਾਦਾਰੀ ਨਾ ਨਿਭਾ ਸਕਿਆ ਹੋਵੇ, ਉਹਦੇ ਨਾਲ ਵਫਾ ਨਾ ਨਿਭਾ ਸਕਿਆ ਹੋਵੇ, ਤੇ ਪਤਨੀ ਨੇ ਜਿਹੜੀ ਸ਼ਿਵਾਨੀ Chattopadhyaya ਸੀਗੀ, ਉਹਨੇ ਅਦਾਲਤ ਵਿੱਚ ਦੋਸ਼ ਲਾਏ ਕਿ ਮਿਸਟਰ ਸਿਧਾਰਥ Chattopadhyaya ਦੇ ਬਗਾਨੀਆਂ ਜਨਾਨੀਆਂ ਦੇ ਨਾਲ ਸੰਬੰਧ ਨੇ। ਪਤਨੀ ਨੇ ਸੱਤ ਲਾਵਾਂ ਲਈਆਂ ਨੇ ਇਹਨਾਂ ਦੇ ਨਾਲ ਹਿੰਦੂ ਰਹੁ ਰੀਤਾਂ ਦੇ ਅਨੁਸਾਰ, ਉਹਦੇ ਨਾਲ ਤੇ ਵਫਾ ਨਹੀਂ ਨਿਭਾ ਸਕੇ, ਤੇ ਕਿਹੜੀ ਵਫਾ ਦੀ ਗੱਲ ਕਰਦੇ ਆ? ਇੱਕ ਵਿਅਕਤੀ ਹੈ ਜਿਹਦੇ ਉੱਤੇ ਰੇਪ ਦਾ ਕੇਸ ਦਰਜ ਸੀਗਾ, ਔਰ ਇਹਨਾਂ ਨੇ ਜਿਹੜੀਆਂ ਰਿਪੋਰਟਿੰਗ ਨੇ, ਜਦੋਂ ਇਹ ਸੀਨੀਅਰ ਆਫੀਸਰ ਸੀਗੇ ਹੈੱਡਕੁਆਟਰ ਦੇ, ਉਹਦੇ ਕਹਿਣ ਤੇ ਪੋਸਟਿੰਗ ਕਰਦੇ ਰਹੇ, ਔਰ ਉਸ ਬੰਦੇ ਨੂੰ ਚਾਲੀ ਗਨਮੈਨ ਇਹਨਾਂ ਨੇ ਦਿੱਤੇ ਜਿਹੜਾ ਕਿ ਪੀਓ ਸੀਗਾ ਰੇਪ ਦੇ ਕੇਸ ਦੇ ਵਿੱਚ। ਹਾਂਜੀ, ਉੱਥੇ ਵੀ ਇਹਨਾਂ ਦਾ ਕਿਰਦਾਰ ਜਿਹੜਾ ਸਾਹਮਣੇ ਆਉਂਦਾ ਕਿ ਬਲਾਤਕਾਰੀ ਨੂੰ ਤੁਸੀਂ ਚਾਲੀ ਗਨਮੈਨ ਦਿੰਦੇ ਜੀ, ਇਹਦਾ ਮਤਲਬ ਹੈ ਕਿ ਉਹਦੇ ਵੱਲੋਂ ਜਿਹੜੀਆਂ ਬੀਬੀਆਂ ਲਿਆਂਦੀਆਂ ਜਾਂਦੀਆਂ ਸੀ ਜਿਨ੍ਹਾਂ ਨਾਲ ਖੇਡੇ ਮੱਲੇ ਤੁਸੀਂ ਕਰਦੇ ਸੀਗੇ, ਇਸ ਕਰਕੇ ਉਹਨੂੰ ਚਾਲੀ ਬੰਦੇ ਦਿੱਤੇ ਸੀਗੇ।
Valtoha ਸਾਹਿਬ, ਅੱਜ ਜਿਸ ਤਰ੍ਹਾਂ ਉਹ ਜਿਸ ਤਰੀਕੇ ਦੇ ਨਾਲ ਗੱਲਬਾਤ ਕਰਕੇ ਗਏ, ਰੂਬਰੂ ਰੂਬਰੂ ਹੋ ਕੇ ਗਏ ਮੀਡੀਆ ਨਾਲ, Chattopadhyaya ਜੀ ਨੇ ਕਿਹਾ ਖਾਸ ਤੌਰ ਤੇ ਕਿ ਮਜੀਠੀਆ ਜਿਹੜੇ ਨੇ ਉਹ ਬਹੁਤ ਹੀ ਪਾਵਰਫੁਲ ਬੰਦੇ ਨੇ, ਉਸ ਟਾਈਮ ਉਹਨਾਂ ਦੀ ਸਰਕਾਰਾਂ ਵੀ ਸੀਗੀਆਂ, ਸਾਰਾ ਕੁਝ ਸੀਗੀਆਂ, ਜਿਹੜੀਆਂ ਰਿਪੋਰਟਾਂ ਦਬਾ ਦਿੱਤੀਆਂ ਗਈਆਂ ਤੇ ਇਸ ਕਰਕੇ ਜਿਹੜੀਆਂ ਚੀਜ਼ਾਂ ਬਾਹਰ ਨਹੀਂ ਆਈਆਂ, ਜਦਕਿ ਉਹ ਕਹਿੰਦੇ ਸਾਡੇ ਕੋਲ ਬਹੁਤ ਡਿਟੇਲਡ ਰਿਪੋਰਟ ਹੈਗੀ ਹੈ, ਬਹੁਤ ਸਬੂਤ ਨੇ। ਉਹਨਾਂ ਦਾ ਕਹਿਣਾ ਹੈ, ਕਲੇਮ ਹੈ ਉਹਨਾਂ ਦਾ।
ਸਰਕਾਰ ਗਈ ਨੂੰ ਸਾਢੇ ਅੱਠ ਸਾਲ ਹੋ ਗਏ
ਹੂੰ
ਤੇ ਸਾਢੇ ਅੱਠ ਸਾਲ ਤੋਂ ਇਹਦੇ ਕਿਹੜੇ ਪਿਓ ਨੇ ਇਹਦਾ ਹੱਥ ਫੜਿਆ ਸੀ ਜਾਂ ਇਹਦੇ ਨਾਲ ਦਿਆਂ ਦਾ ਫੜਿਆ ਸੀ? ਕਿੱਥੇ ਜਾਊ ਪੰਜਾਬ? ਪੰਜਾਬ ਦਾ ਕੋਈ ਮੁੱਦਾ ਹੀ ਨਹੀਂਗਾ।
ਹੂੰ ਹੂੰ ਹੂੰ
ਹਾਂਜੀ, ਤੁਸੀਂ ਕਹਿੰਦੇ ਛੱਤੀ ਛੱਤੀ ਸਾਲ ਸਰਵਿਸ ਕੀਤੀ ਹੈ, ਹਾਂਜੀ, ਤੇ ਨਸ਼ਾ ਫਿਰ ਆਇਆ ਕਿੱਥੋਂ?
ਜੀ ਜੀ
ਉਹ ਵੀ ਦੱਸ ਦਿਓ ਨਾ ਕਦੋਂ ਤੋਂ ਆਇਆ, ਕਿੱਥੋਂ ਆਇਆ, ਕਿਵੇਂ ਵਧਿਆ, ਅੱਜ ਜਿਸ ਪੋਜੀਸ਼ਨ ਤੇ ਆ, ਅੱਜ ਇਹਦਾ ਫੁੱਫੜ ਵੇਚਦਾ।
ਜੀ, ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D five channel Punjabi. ਅੱਜ ਕਾਫੀ ਸਾਰੇ ਜਿਹੜੇ ਨੇ ਉਹ ਵੱਖ-ਵੱਖ ਤਰੀਕੇ ਦੇ ਜਿਹੜੀਆਂ ਉਹ ਗੱਲਾਂ ਬਾਤਾਂ ਹੋਈਆਂ ਨੇ ਚੰਡੀਗੜ੍ਹ ਦੇ ਵਿੱਚ। ਪੰਜਾਬ ਪੁਲਿਸ ਆਫੀਸਰਸ ਇੰਸਟੀਚਿਊਟ ਦੇ ਵਿੱਚ ਸਾਬਕਾ D G P Siddhartha Chattopadhyaya ਜਿਹੜੇ ਨੇ ਉਹ ਅੱਜ ਉੱਥੇ ਆਏ ਸੀਗੇ ਔਰ ਸਵੇਰੇ ਹੀ ਇਹ ਗੱਲ ਸਾਹਮਣੇ ਆ ਗਈ ਸੀ ਕਿ ਜਿਹੜਾ ਮਜੀਠੀਆ ਦੇ ਖਿਲਾਫ, ਬਿਕਰਮਜੀਤ ਮਜੀਠੀਆ ਜਿਹੜੇ ਗ੍ਰਿਫਤਾਰ ਕੀਤੇ ਗਏ ਨੇ, ਡਿਸਪ੍ਰੋਪੋਰਸ਼ਨੇਟ ਐਸੈਟਸ ਦਾ ਜਿਹੜਾ ਉਹਨਾਂ ਤੇ ਕੇਸ ਪਾਇਆ ਗਿਆ ਹੈ ਤੇ ਉਸ ਦੇ ਪਿੱਛੇ ਜਿਹੜਾ ਡਰੱਗ ਕੇਸ ਦੀ, ਡਰੱਗ ਮਨੀ ਦੀ ਗੱਲ ਕੀਤੀ ਜਾ ਰਹੀ ਹੈ, ਪੰਜ ਸੌ ਚਾਲੀ ਕਰੋੜ ਦੀ ਗੱਲ ਜਿਹੜੀ ਬਾਰ-ਬਾਰ ਆ ਰਹੀ ਹੈ, ਉਸ ਨੂੰ ਲੈ ਕੇ ਕਿਤੇ ਨਾ ਕਿਤੇ ਸਿਧਾਰਥ Chattopadhyaya ਜਿਹੜੇ ਕਿ ਸਾਬਕਾ ਡੀਜੀਪੀ ਨੇ ਉਹ ਆਪਣਾ ਬਿਆਨ ਦਰਜ ਕਰਵਾਉਣ ਆਉਣਗੇ ਚੰਡੀਗੜ੍ਹ ਆਫਿਸ ਵਿੱਚ। ਪੰਜਾਬ ਪੰਜਾਬ ਪੁਲਿਸ ਆਫੀਸਰ ਇੰਸਟੀਚਿਊਟ ਦੇ ਵਿੱਚ। ਦੋ ਵਜੇ ਉਹ ਆਏ ਜੀ ਔਰ ਉਹਨਾਂ ਨੇ ਆਪਣਾ ਬਿਆਨ ਉੱਥੇ ਦਰਜ ਜਾਂ ਉਹਨਾਂ ਨੇ ਇਨਫੋਰਮੇਸ਼ਨ ਸ਼ੇਅਰ ਕੀਤੀ। ਉਹਨਾਂ ਨੇ ਆਪਣੇ ਮੂੰਹ ਤੋਂ ਇਹ ਕਿਹਾ ਕਿ ਮੈਂ ਕੋਈ ਬਿਆਨ ਨਹੀਂ ਦਰਜ ਕਰਵਾਉਣ ਆਇਆ ਸੀਗਾ, ਮੈਂ ਇੱਥੇ ਨਾ ਹੀ ਮੇਰੇ ਨਾਲ ਕੋਈ ਪੁੱਛਗਿੱਛ ਕੀਤੀ ਜਾ ਰਹੀ ਸੀਗੀ, ਬਜਾਏ ਕਿ ਜਿਹੜਾ ਮੈਂ ਉਸ ਟਾਈਮ, ਕਿਉਂਕਿ ਐਸਆਈਟੀ ਦਾ ਮੈਂ ਮੁਖੀ ਸੀਗਾ, ਕੇਸ ਮੇਰੇ ਟਾਈਮ ਦੇ ਵਿੱਚ ਦਰਜ ਕੀਤਾ ਗਿਆ ਸੀਗਾ ਐਨਡੀਪੀਐਸ ਐਕਟ ਦਾ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ, ਤੇ ਉਹ ਸਾਰੀਆਂ ਸਾਰੀਆਂ ਗੱਲਾਂ ਨੂੰ ਲੈ ਕੇ ਜੋ ਮੇਰੀ ਰਿਪੋਰਟਿੰਗ ਸੀ ਔਰ ਹਾਈ ਕੋਰਟ ਦੇ ਵਿੱਚ ਜੋ ਅਸੀਂ ਰਿਪੋਰਟ ਦਰਜ ਕਰਵਾਈ ਜਾਂ ਜਿਹੜੀ ਅਸੀਂ ਪੂਰੀ ਦੀ ਰਿਪੋਰਟ ਤਿਆਰ ਕੀਤੀ ਸੀਗੀ, ਉਹ ਸਭ ਦੇ ਜਿਹੜੇ ਤੱਥ ਸੀਗੇ ਜਾਂ ਉਹਦੀ ਇਨਫੋਰਮੇਸ਼ਨ ਜਿਹੜੀ ਸੀਗੀ, ਉਹ ਮੈਂ vigilance ਦੇ ਨਾਲ ਸ਼ੇਅਰ ਕਰਨ ਅੱਜ ਆਇਆ ਸੀਗਾ ਤੇ ਉਹੀ ਮੈਂ ਅੱਜ ਆ ਕੇ ਕੀਤੀ ਹੈ। ਪਰ ਉਸ ਦੇ ਬਿਲਕੁਲ ਬਾਅਦ, ਥੋੜੀ ਦੇਰ ਦੇ ਬਾਅਦ, Virsa Singh Valtoha, ਜਿਹੜੇ ਕਿ akali dal ਦੇ ਲੀਡਰ ਨੇ, ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਤੇ ਇੱਕ ਪੋਸਟ ਸ਼ੇਅਰ ਕੀਤੀ, ਇੱਕ ਪੋਸਟ ਪਾਈ ਹੈ ਜਿਹਦੇ ਵਿੱਚ ਉਹਨਾਂ ਨੇ ਲਿਖਿਆ ਹੈ ਕਿ ਐਡਾ ਵੱਡਾ ਸ਼ਰੇਆਮ ਝੂਠ ਤੇ ਧੋਖਾ। ਉਹਦੇ ਇਸ ਦੇ ਵਿੱਚ ਉਹਨਾਂ ਨੇ ਖਾਸ ਕਰਕੇ ਜਿਹੜਾ ਜ਼ਿਕਰ ਕੀਤਾ ਇਸ ਪੋਸਟ ਦੇ ਵਿੱਚ, ਉਹ ਕਿਹਾ ਕਿ ਆ ਜਿਹੜਾ ਆਪਣਾ ਘਰਵਾਲੀ ਨਾਲ ਵਫਾ ਨਹੀਂ ਨਿਭਾ ਸਕਿਆ, ਉਹ ਅੱਜ ਪੰਜਾਬ ਤੇ ਦੇਸ਼ ਨਾਲ ਵਫਾ ਨਿਭਾਉਣ ਦੀਆਂ ਡੀਂਗਾਂ ਮਾਰ ਰਿਹਾ ਹੈ। ਇਸ ਦੇ ਵਿੱਚ ਖਾਸ ਤੌਰ ਤੇ Virsa Singh Valtoha ਨੇ ਇਹ ਕਿਹਾ ਕਿ ਇਹਨਾਂ ਦੋਹਾਂ ਪਤੀ ਪਤਨੀ ਦਾ ਅਦਾਲਤ ਵਿੱਚ ਤਲਾਕ ਦਾ ਕੇਸ ਚੱਲਿਆ ਤੇ ਤੇ ਉਹਨਾਂ ਨੇ ਨਾਲ ਹੀ ਪੋਸਟ ਵੀ ਪਾਈ ਹੈ ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਉਹਦੀ ਇਸ ਦੇ ਵਿੱਚ ਰਿਪੋਰਟ ਮੈਂ ਨਾਲ ਅਟੈਚ ਕਰ ਰਿਹਾ। ਔਰ ਖਾਸ ਕਰਕੇ ਉਹਨਾਂ ਨੇ ਇਹਦੇ 'ਚ ਜ਼ਿਕਰ ਕੀਤਾ ਹੈ ਸ਼੍ਰੀਮਤੀ ਸ਼ਿਵਾਨੀ ਦਾ, ਜਿਹੜੇ ਉਹਨਾਂ ਨੇ ਕਿਹਾ ਕਿ ਇਹ Siddhartha Chattopadhyaya ਦੇ ਪਤਨੀ ਸੀਗੇ ਔਰ ਉਹਨਾਂ ਨਾਲ ਉਹਨਾਂ ਦਾ ਡਿਵੋਰਸ ਦਾ ਕੇਸ ਚੱਲਿਆ ਔਰ ਬਾਅਦ ਵਿੱਚ ਜਿਹੜਾ ਹੈਗਾ ਉਹ ਅਦਾਲਤ ਤੱਕ ਗੱਲ ਪਹੁੰਚੀ। ਉਸ ਦੇ ਨਾਲ ਉਹਨਾਂ ਨੇ ਹੋਰ ਵੀ ਇਸ ਪੋਸਟ ਦੇ ਵਿੱਚ ਕੁਝ ਜ਼ਿਕਰ ਕੀਤਾ ਆਪਣੇ ਤਰੀਕੇ ਦੇ ਨਾਲ, ਜਿਸ ਤਰੀਕੇ ਦੇ ਨਾਲ Virsa Singh Valtoha ਜਿਹੜਾ ਹੈਗਾ ਉਹਨਾਂ ਨੇ ਪੋਸਟ ਪਾਈ ਹੈ। ਪਰ ਤੁਹਾਨੂੰ ਦੱਸ ਦਈਏ ਕਿ ਇਸ ਬਾਬਤ ਜਿਹੜਾ ਹੈ ਕਾਫੀ ਜਿਹੜੀ ਲੱਗਦਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਪੋਲੀਟੀਕਲ ਔਰ ਹੋਰ ਤਰੀਕੇ ਦਾ ਜਿਹੜਾ ਸਿਆਸੀ ਭੂਚਾਲ ਵੀ ਡਿਫਰੈਂਟ ਤਰੀਕੇ ਨਾਲ ਆਉਣ ਵਾਲਾ ਹੈਗਾ। ਜਿਹੜਾ ਇਹ ਕੇਸ ਹੈਗਾ ਉਹ ਕਾਫੀ ਜ਼ਿਆਦਾ ਇਸ ਟਾਈਮ ਫੋਕਸ ਦੇ ਵਿੱਚ ਹੈ। ਬਿਕਰਮ ਸਿੰਘ ਮਜੀਠੀਆ ਇਸ ਟਾਈਮ ਸੱਤ ਦਿਨ ਦੇ ਰਿਮਾਂਡ 'ਚ ਨੇ ਔਰ ਉਹਨਾਂ ਨੂੰ ਲੈ ਕੇ ਹੀ ਬਾਅਦ ਵਿੱਚ ਜਿਹੜੀਆਂ ਡਿਵੈਲਪਮੈਂਟਸ ਹੋਈਆਂ ਉਹਦਾ ਹੀ ਹਿੱਸਾ ਸੀ ਕਿ ਅੱਜ Siddhartha Chattopadhyaya ਜਿਹੜੇ ਨੇ ਸਾਬਕਾ ਡੀਜੀਪੀ ਮੁਖੀ ਰਹਿ ਚੁੱਕੇ ਨੇ ਪੰਜਾਬ, ਉਹ ਉਹਨਾਂ ਨੇ ਅੱਜ ਇੱਥੇ ਆ ਕੇ ਚੰਡੀਗੜ੍ਹ ਪੰਜਾਬ ਪੁਲਿਸ ਆਫੀਸਰਸ ਇੰਸਟੀਚਿਊਟ ਦੇ ਵਿੱਚ ਆਪਣੀ ਇਨਫੋਰਮੇਸ਼ਨ ਉਹਨਾਂ ਦੇ ਵੱਲੋਂ ਜਿਹੜੀ ਕਹੀ ਜਾ ਰਹੀ ਕਿ ਮੈਂ ਜਿਹੜੀ ਰਿਪੋਰਟ ਸੀ ਆਪਣੀ ਜਾਂ ਆਪਣੀ ਇਨਫੋਰਮੇਸ਼ਨ ਸੀ ਜਾਂ ਜਿਹੜੀ ਮੇਰੀ ਜਾਂਚ ਪੜਤਾਲ ਸੀਗੀ, ਉਸ ਨੂੰ ਸ਼ੇਅਰ ਅੱਜ ਦੀ vigilance ਟੀਮ ਦੇ ਨਾਲ, ਅਫਸਰਾਂ ਦੇ ਨਾਲ ਸ਼ੇਅਰ ਕਰਨ ਆਇਆ ਸੀਗਾ। ਤੇ ਉਸ ਦੇ ਬਿਲਕੁਲ ਤੁਰੰਤ ਬਾਅਦ Virsa Singh Valtoha, ਜਿਹੜੇ ਕਿ akali dal ਦੇ ਲੀਡਰ ਨੇ, ਉਹਨਾਂ ਨੇ ਇਹ ਪੋਸਟ ਪਾਈ ਹੈ ਜਿਨ੍ਹਾਂ ਦੇ ਵਿੱਚ ਉਹਨਾਂ ਨੇ ਕਿਹਾ ਹੈ ਕਿ ਅਫਸਰ ਆਪ ਜਦ ਆਪਣੇ ਘਰ ਦੇ ਵਿੱਚ ਵਫਾ ਨਹੀਂ ਕਰ ਸਕਿਆ ਤੇ ਉਹ ਦੇਸ਼ ਨਾਲ ਵਫਾ ਦੀਆਂ ਗੱਲਾਂ ਕਰਦਾ। ਅਜਿਹੀ ਪੋਸਟ Virsa Singh Valtoha ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਪਾਈ ਹੈ। Virsa Singh Valtoha ਨਾਲ ਅਸੀਂ ਫੋਨ ਤੇ ਗੱਲਬਾਤ ਕੀਤੀ ਹੈ, ਉਹਨਾਂ ਨੇ ਕੀ ਗੱਲਬਾਤ ਕੀਤੀ ਹੈ, ਆਓ ਸੁਣੀਏ। ਸਤਿ ਸ਼੍ਰੀ ਅਕਾਲ ਜੀ। ਇਸ ਟਾਈਮ ਸਾਡੇ ਨਾਲ Virsa Singh Valtoha ਬਣੇ ਹੋਏ ਨੇ। ਉਹਨਾਂ ਨੇ ਇੱਕ ਪੋਸਟ ਪਾਈ ਹੈ ਜਿਸ ਦੇ ਵਿੱਚ ਉਹਨਾਂ ਨੇ ਖਾਸ ਤੌਰ ਤੇ ਜਿਹੜੇ ਸਾਬਕਾ DGP Siddhartha Chattopadhyaya ਨੇ ਉਹਨਾਂ ਦੇ ਬਾਰੇ ਗੱਲ ਕੀਤੀ ਹੈ। ਉਹਨਾਂ ਨੇ ਕੀ ਪੋਸਟ ਪਾਈ ਹੈ ਔਰ ਕੀ ਗੱਲ ਕੀਤੀ ਹੈ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਵਲਟੋਹਾ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਅਹ ਵਲਟੋਹਾ ਸਾਹਿਬ, ਤੁਸੀਂ ਇੱਕ ਪੋਸਟ ਪਾਈ ਹੈ ਜੀ, ਉਹ ਪੋਸਟ ਕੀ ਹੈਗੀ, ਉਸ 'ਚ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਕੀ ਜ਼ਿਕਰ ਕਰ ਰਹੇ ਹੋ ਜੀ?
ਦੇਖੋ, ਪਤਾ ਨਹੀਂ ਕਿਸ ਤਰ੍ਹਾਂ ਦਾ ਵਰਤਾਰਾ ਚੱਲਦਾ ਆ।
ਜੀ।
ਝੂਠ ਸੁਣ ਸੁਣ ਕੇ, ਕੁਫਰ ਦੇਖ ਦੇਖ ਕੇ ਮਨ ਦੁਖੀ ਹੁੰਦਾ ਹੈ।
ਹੂੰ।
ਔਰ ਜਿਨ੍ਹਾਂ ਦੇ ਫਰਜ਼ ਬਣਦੇ ਸੀਗੇ, ਜਿਹਨੇ ਜਿਹੜੇ ਕਹਿੰਦੇ ਕਿ ਛੱਤੀ ਛੱਤੀ ਸਾਲ ਅਸੀਂ ਸਰਵਿਸ ਕੀਤੀ ਹੈ
ਜੀ,
ਤੇ ਛੱਤੀਆਂ ਸਾਲਾਂ 'ਚ ਕੀਤਾ ਕੀ ਜੇ?
ਜੀ।
ਤੇ ਜਿਹੜੀਆਂ ਕਹਾਣੀਆਂ ਨੇ ਇਹਨਾਂ ਦੀਆਂ, ਅੱਜ ਜੇ ਉਹ ਦੁਨੀਆ ਦੇ ਸਾਹਮਣੇ ਆਉਣ ਤੇ ਇਹਨਾਂ ਦੀ ਜ਼ਿੰਦਗੀ ਕਿਸ ਤਰ੍ਹਾਂ ਦੀ ਹੈ, ਇਹਨਾਂ ਦਾ ਕਿਰਦਾਰ ਕਿਸ ਤਰ੍ਹਾਂ ਦਾ ਆ,
ਜੀ,
ਤੇ ਆਪਣੇ ਆਪ ਹੀ ਲੋਕਾਂ ਨੂੰ ਪਤਾ ਲੱਗ ਜਾਂਦਾ ਕਿ ਇਹ ਤੋਂ ਵੱਡਾ ਗੰਦਾ ਬੰਦਾ ਕੋਈ ਨਹੀਂ ਗਾ।
ਜੀ। ਪਰ
ਤੇ ਹੈਰਾਨੀ ਇਸ ਗੱਲ ਦੀ ਹੈ ਕਿ ਸਿਧਾਰਥ Chattopadhyay ਜਿਹੜੇ ਸਾਬਕਾ ਡੀਜੀਪੀ ਨੇ, ਔਰ ਅੱਜ ਜੋ ਉਹਨਾਂ ਨੇ ਮੀਡੀਆ ਨੂੰ ਬਰੀਫਿੰਗ ਕੀਤੀ ਹੈ ਤੇ ਜਿਸ ਗੱਲ ਦਾ ਦਾਅਵਾ ਕੀਤਾ ਹੈ ਕਿ ਪੰਜਾਬ ਤੇ ਦੇਸ਼ ਪ੍ਰਤੀ ਵਫਾਦਾਰੀ ਜ਼ਰੂਰੀ ਹੈ, ਜ਼ਰੂਰੀ ਹੈ, ਇਹ 'ਚ ਕੋਈ ਦੋਰਾਹੇ ਨਹੀਂ ਗੀ।
ਹੂੰ ਜੀ।
ਹਰ ਇੱਕ ਨੂੰ ਵਫਾਦਾਰ ਹੋਣਾ ਚਾਹੀਦਾ ਆਪਦੀ ਸਟੇਟ ਦਾ, ਆਪਦੇ ਦੇਸ਼ ਦਾ, ਆਪਦੇ ਲੋਕਾਂ ਪ੍ਰਤੀ।
ਹੂੰ।
ਛੱਤੀ ਛੱਤੀ ਸਾਲ ਤੁਸੀਂ ਸਰਵਿਸ ਕਰ ਲਈ, ਕਿਹੜੀ ਵਫਾਦਾਰੀ ਨਿਭਾਈ ਜੇ?
ਜੀ।
ਨੰਬਰ ਦੋ, ਔਰ ਵਫਾਦਾਰੀ ਤੁਸੀਂ ਦੇਸ਼ ਤੇ ਪੰਜਾਬ ਦੇ ਨਾਲ ਤੇ ਗੱਲ ਕਰਦੇ ਜੇ, ਉਹ ਵੀ ਤੁਹਾਡੀ ਛੱਤੀ ਸਾਲ ਦੀ ਡਿਊਟੀ ਤੋਂ ਪਤਾ ਲੱਗ ਗਿਆ ਕਿ ਕਿੰਨੀ ਕੁ ਵਫਾਦਾਰੀ ਨਿਭਾਈ ਹੈ। ਤੇ ਸਭ ਤੋਂ ਵੱਡੀ ਗੱਲ ਹੈ ਕਿ ਮਨੁੱਖ ਨੂੰ ਵਾਸਤੇ ਜੇ ਸਭ ਤੋਂ ਵੱਡੀ ਵਫਾਦਾਰੀ ਹੁੰਦੀ ਤੇ ਆਪਣੀ ਪਤਨੀ ਪ੍ਰਤੀ ਹੁੰਦੀ ਹੈ।
ਜੀ।
ਤੇ ਜਿਹੜਾ ਮਨੁੱਖ ਆਪਣੀ ਪਤਨੀ ਦੇ ਨਾਲ ਵਫਾਦਾਰੀ ਨਾ ਨਿਭਾ ਸਕਿਆ ਹੋਵੇ, ਉਹਦੇ ਨਾਲ ਵਫਾ ਨਾ ਨਿਭਾ ਸਕਿਆ ਹੋਵੇ, ਤੇ ਪਤਨੀ ਨੇ ਜਿਹੜੀ ਸ਼ਿਵਾਨੀ Chattopadhyay ਸੀਗੀ, ਉਹਨੇ ਅਦਾਲਤ ਵਿੱਚ ਦੋਸ਼ ਲਾਏ ਕਿ ਮਿਸਟਰ ਸਿਧਾਰਥ Chattopadhyay ਦੇ ਬਗਾਨੀਆਂ ਜਨਾਨੀਆਂ ਦੇ ਨਾਲ ਸੰਬੰਧ ਨੇ।
ਜੀ।
ਔਰ ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਕਿ ਮੈਨੂੰ ਇਹ ਮਾਨਸਿਕ ਤੇ ਸਰੀਰਕ ਤੌਰ ਤੇ ਤਸੀਹੇ ਦਿੰਦੇ ਨੇ।
ਹੂੰ ਹੂੰ।
ਇਸ ਤੋਂ ਵੱਡਾ ਦੋਸ਼ ਤੇ ਕੋਈ ਨਹੀਂ ਹੋ ਸਕਦਾ।
ਹੂੰ
ਜਿਸ ਪਤਨੀ ਨੇ ਸੱਤ ਲਾਵਾਂ ਲਈਆਂ ਨੇ ਇਹਨਾਂ ਦੇ ਨਾਲ ਹਿੰਦੂ ਰਹੁ ਰੀਤਾਂ ਦੇ ਅਨੁਸਾਰ, ਉਹਦੇ ਨਾਲ ਤੇ ਵਫਾ ਨਹੀਂ ਨਿਭਾ ਸਕੇ, ਤੇ ਕਿਹੜੀ ਵਫਾ ਦੀ ਗੱਲ ਕਰਦੇ ਆ? ਹੁਣ ਅੱਗੇ ਆ ਜਾਓ, ਇੱਕ ਵਿਅਕਤੀ ਹੈ ਜਿਹਦੇ ਉੱਤੇ ਰੇਪ ਦਾ ਕੇਸ ਦਰਜ ਸੀਗਾ, ਔਰ ਇਹਨਾਂ ਨੇ ਜਿਹੜੀਆਂ ਰਿਪੋਰਟਿੰਗਸ ਨੇ, ਜਦੋਂ ਇਹ ਸੀਨੀਅਰ ਆਫੀਸਰ ਸੀਗੇ ਹੈੱਡਕੁਆਟਰ ਦੇ, ਉਹਦੇ ਕਹਿਣ ਤੇ ਪੋਸਟਿੰਗ ਕਰਦੇ ਰਹੇ, ਔਰ ਉਸ ਬੰਦੇ ਨੂੰ ਚਾਲੀ ਗਨਮੈਨ ਇਹਨਾਂ ਨੇ ਦਿੱਤੇ ਜਿਹੜਾ ਕਿ ਪੀਓ ਸੀਗਾ ਰੇਪ ਦੇ ਕੇਸ ਦੇ ਵਿੱਚ।
ਹੂੰ
ਹੁਣ ਰੇਪ ਦੇ ਕੇਸ ਦੇ ਵਿੱਚ ਬੰਦਾ ਪੀਓ ਹੋਵੇ, ਬਲਾਤਕਾਰ ਦੇ ਕੇਸ ਦੇ ਵਿੱਚ ਭਗੌੜਾ ਹੋਵੇ, ਉਸ ਬੰਦੇ ਨੂੰ ਤੁਸੀਂ ਚਾਲੀ ਗਨਮੈਨ ਦੇ ਦਿਓ, ਇਹ ਔਨ ਰਿਕਾਰਡ ਹੈ।
ਜੀ।
ਤੁਸੀਂ ਜੇ ਮੀਡੀਆ ਰਿਪੋਰਟਿੰਗ ਕੱਢੋਗੇ ਸਾਰੀਆਂ ਹੀ, ਗੂਗਲ ਤੇ ਸਰਚ ਮਾਰੋਗੇ, ਉੱਥੋਂ ਵੀ ਸਭ ਕੁਝ ਨਿਕਲ ਆਊਗਾ। ਪਰ ਇਹ ਕੱਲ੍ਹ ਦੀਆਂ ਗੱਲਾਂ ਨੇ ਜੀ, ਕੋਈ ਬਾਹਲੀ ਗੱਲ ਪੁਰਾਣੀ ਨਹੀਂ ਗੀ, ਮੇਰਾ ਖਿਆਲ ਦੋ ਹਜ਼ਾਰ ਬਾਈ ਤੇਈ ਦੀਆਂ ਗੱਲਾਂ ਨੇ ਸਾਰੀਆਂ ਹੀ ਇਹ।
ਹੂੰ ਹੂੰ ਜੀ।
ਹਾਂਜੀ, ਉੱਥੇ ਵੀ ਇਹਨਾਂ ਦਾ ਕਿਰਦਾਰ ਜਿਹੜਾ ਸਾਹਮਣੇ ਆਉਂਦਾ ਕਿ ਬਲਾਤਕਾਰੀ ਨੂੰ ਤੁਸੀਂ ਚਾਲੀ ਗਨਮੈਨ ਦਿੰਦੇ ਜੀ, ਇਹਦਾ ਮਤਲਬ ਹੈ ਕਿ ਉਹਦੇ ਵੱਲੋਂ ਜਿਹੜੀਆਂ ਬੀਬੀਆਂ ਲਿਆਂਦੀਆਂ ਜਾਂਦੀਆਂ ਸੀ, ਜਿਨ੍ਹਾਂ ਨਾਲ ਖੇਡੇ ਮੱਲੇ ਤੁਸੀਂ ਕਰਦੇ ਸੀਗੇ, ਇਸ ਕਰਕੇ ਉਹਨੂੰ ਚਾਲੀ ਬੰਦੇ ਦਿੱਤੇ ਸੀਗੇ।
ਹੂੰ ਹੂੰ ਜੀ।
ਹਾਂਜੀ, ਤੇ ਇਸ ਤੋਂ ਵੱਡੀ ਗੱਲ ਜਿਹੜੀ ਹੈ, ਦੇਸ਼ ਦਾ ਪ੍ਰਾਈਮ ਮਿਨਿਸਟਰ ਉਹ ਸੁਪਰੀਮ ਹੈ, ਔਰ ਤੁਸੀਂ ਡੀਜੀਪੀ ਸੀਗੇ, ਤੁਸੀਂ ਦੇਸ਼ ਦੇ ਪ੍ਰਾਈਮ ਮਿਨਿਸਟਰ ਦੀ ਸੁਰੱਖਿਆ 'ਚ ਵਫਾਦਾਰੀ ਨਹੀਂ ਨਿਭਾ ਸਕੇ।
ਹੂੰ
ਹਾਂਜੀ, ਉੱਥੇ ਜਿਸ ਤਰ੍ਹਾਂ ਦੀ ਸਿਚੁਏਸ਼ਨ ਬਣੀ, ਮੈਂ ਨਹੀਂ ਕਹਿੰਦਾ ਕਿ ਕੋਈ ਉਹਦੀ ਉਹਨਾਂ ਦੀ ਜਾਨ ਨੂੰ ਅਹ ਜਾਨ ਤੇ ਬਣ ਆਈ ਸੀ ਜਾਂ ਹਮਲਾ ਹੋ ਗਿਆ ਸੀਗਾ।
ਹੂੰ
ਤੁਸੀਂ ਉਹਨਾਂ ਦੀ ਜਿਹੜਾ ਅਹ ਰਸਤਾ ਆ, ਹਾਂਜੀ, ਉਹਦਾ ਸਹੀ ਪ੍ਰਬੰਧ ਨਹੀਂ ਕਰ ਸਕੇ, ਸੁਰੱਖਿਆ ਦਾ ਸਹੀ ਪ੍ਰਬੰਧ ਨਹੀਂ ਕਰ ਸਕੇ, ਤੇ ਤੁਸੀਂ ਕਿਹੜੀ ਵਫਾ ਦੀ ਗੱਲ ਕਰਦੇ ਜੀ?
ਜੀ। ਹੂੰ ਹੂੰ
ਕਿਹੜੀ ਡਿਊਟੀ ਹੈ ਜਿਹੜੀ ਤੁਸੀਂ ਚੱਜ ਨਾਲ ਨਿਭਾਈ ਹੈ, ਸਿਵਾਏ ਇਸ ਗੱਲ ਤੋਂ ਕਿ ਉੱਨੀ ਸੌ ਨੱਬੇ ਤੋਂ ਲੈ ਕੇ ਉੱਨੀ ਸੌ ਇਕਾਨਵੇਂ, ਬਾਨਵੇਂ, ਤਰਾਨਵੇਂ ਚ, ਉਨਾਨਵੇਂ ਤੋਂ ਕਹਿ ਲਈਏ ਕਿ ਜਿਸ ਤਰੀਕੇ ਦੇ ਨਾਲ ਸਭ ਤੋਂ ਵੱਧ ਆਊ ਲਾਏ ਜਿਹੜਾ ਸਿੱਖ ਸੰਘਰਸ਼ ਸੀਗਾ, ਜਿਹੜੇ ਸਿੱਖ ਜਰਨੈਲ ਸੀਗੇ, ਜਿਨ੍ਹਾਂ ਚ ਭਾਈ ਸੁਖਦੇਵ ਸਿੰਘ ਬੱਬਰ, ਭਾਈ ਗੁਰਜੰਟ ਸਿੰਘ ਬੁੱਧ ਬੁੱਧ ਸਿੰਘ ਵਾਲਾ ਤੇ ਹੋਰ ਚੋਟੀ ਦੇ ਜਿਹੜੇ ਬੰਦੇ ਫੜ ਫੜ ਕੇ ਜਿਹਨੇ ਹੱਥੀਂ ਮਾਰੇ ਹੈ,
ਹੂੰ ਹੂੰ ਹੂੰ
ਉਹ ਉਹ ਕਹਿੰਦਾ ਕਿ ਮੈਂ ਬੜਾ ਜਿਹੜਾ ਆ, ਹਾਂਜੀ, ਅਹ ਸਿਧਾਂਤਾਂ ਵਾਲਾ ਆ, ਅਸੂਲਾਂ ਵਾਲਾ ਆ। ਚਾਰ ਸਾਲ ਹੋ ਗਏ ਇਹਦੇ ਵੱਲੋਂ ਮੁਕੱਦਮਾ ਦਰਜ ਕੀਤੇ ਨੂੰ।
ਹੂੰ
ਸੋਲਾਂ ਦਸੰਬਰ ਦੋ ਹਜ਼ਾਰ ਇੱਕੀ ਨੂੰ ਇਹ ਚਾਰਜ ਲੈਂਦੇ ਆ ਡੀਜੀਪੀ ਦਾ, ਤੇ ਵੀਹ ਦਸੰਬਰ ਦੋ ਹਜ਼ਾਰ ਇੱਕੀ ਨੂੰ ਮੁਕੱਦਮਾ ਦਰਜ ਕਰਦੇ ਨੇ ਬਿਕਰਮ ਸਿੰਘ ਮਜੀਠੀਆ ਦੇ ਉੱਤੇ ਐਨਡੀਪੀਸੀ ਐਕਟ ਦਾ ਜਿਹੜਾ ਡਰੱਗ ਕੇਸ ਹੈ।
ਹੂੰ
ਚਾਰ ਸਾਲ ਹੋ ਗਏ, ਜਿਸ ਕੇਸ 'ਚ ਅੱਜ ਤੱਕ ਮਤਲਬ ਕਿਸੇ ਤਰ੍ਹਾਂ ਦਾ ਕੋਈ ਇੱਕ ਅੱਖਰ ਅੱਗੇ ਨਹੀਂ ਵਧਾ ਸਕੇ, ਚਲਾਨ ਨਹੀਂ ਪੇਸ਼ ਕਰ ਸਕੇ। ਇਹਨੇ ਲੰਮੀ ਚੌੜੀ ਐਫ ਆਈ ਆਰ ਦਰਜ ਕਰਕੇ ਜਦੋਂ ਕੋਈ ਅਫਸਰ ਇਹਦੇ ਆਖੇ ਨਹੀਂ ਲੱਗਾ, ਇਹਨੇ ਆਪਣੇ ਦਸਤਖਤਾਂ ਦੇ ਥੱਲੇ, ਇਹ ਪਹਿਲੀ ਵਾਰ ਹੈ ਕਿ ਹਿੰਦੁਸਤਾਨ ਨਹੀਂ ਪੂਰੀ ਦੁਨੀਆ ਦੇ ਵਿੱਚ ਕਿ ਕਿਸੇ ਸਟੇਟ ਦੇ ਡੀਜੀਪੀ ਨੇ ਕੰਪਲੇਨੈਂਟ ਬਣ ਕੇ ਜਿਹੜਾ ਆ ਆਪਦੀ ਜਿਹੜੀ ਆ ਉਹ ਐਫ ਆਈ ਆਰ ਦਰਜ ਕਰਵਾਈ ਹੋਵੇ।
ਜੀ ਵਲਟੋਹਾ ਸਾਹਿਬ, ਵਲਟੋਹਾ ਸਾਹਿਬ ਅੱਜ ਜਿਸ ਤਰ੍ਹਾਂ ਉਹ ਜਿਸ ਤਰੀਕੇ ਦੇ ਨਾਲ ਗੱਲਬਾਤ ਕਰਕੇ ਗਏ, ਰੂਬਰੂ ਰੂਬਰੂ ਹੋ ਕੇ ਗਏ ਮੀਡੀਆ ਨਾਲ, Chattopadhyaya ਜੀ ਨੇ ਕਿਹਾ ਖਾਸ ਤੌਰ ਤੇ ਕਿ ਮਜੀਠੀਆ ਜਿਹੜੇ ਨੇ ਉਹ ਬਹੁਤ ਹੀ ਪਾਵਰਫੁਲ ਬੰਦੇ ਨੇ, ਉਸ ਟਾਈਮ ਉਹਨਾਂ ਦੀ ਸਰਕਾਰਾਂ ਵੀ ਸੀਗੀਆਂ, ਸਾਰਾ ਕੁਝ ਸੀਗੀਆਂ, ਜਿਹੜੀਆਂ ਰਿਪੋਰਟਾਂ ਦਬਾ ਦਿੱਤੀਆਂ ਗਈਆਂ ਤੇ ਇਸ ਕਰਕੇ ਜਿਹੜੀਆਂ ਚੀਜ਼ਾਂ ਬਾਹਰ ਨਹੀਂ ਆਈਆਂ, ਜਦਕਿ ਉਹ ਕਹਿੰਦੇ ਸਾਡੇ ਕੋਲ ਬਹੁਤ ਡਿਟੇਲਡ ਰਿਪੋਰਟ ਹੈਗੀ ਹੈ, ਬਹੁਤ ਸਬੂਤ ਨੇ। ਉਹਨਾਂ ਦਾ ਕਹਿਣਾ ਹੈ, ਕਲੇਮ ਹੈ ਉਹਨਾਂ ਦਾ।
ਨਹੀਂ, ਮੈਂ ਇੱਕ ਗੱਲ ਪੁੱਛਦਾ ਆ, ਸਰਕਾਰ ਗਈ ਨੂੰ ਸਾਢੇ ਅੱਠ ਸਾਲ ਹੋ ਗਏ
ਹੂੰ
ਤੇ ਸਾਢੇ ਅੱਠ ਸਾਲ ਤੋਂ ਇਹਦੇ ਕਿਹੜੇ ਪਿਓ ਨੇ ਇਹਦਾ ਹੱਥ ਫੜਿਆ ਸੀ ਜਾਂ ਇਹਦੇ ਨਾਲ ਦਿਆਂ ਦਾ ਫੜਿਆ ਸੀ?
ਹੂੰ ਹੂੰ
ਹਾਂਜੀ, ਜੇ ਸਰਕਾਰ ਰਹੀ ਤੇ ਜਿਹੜੇ ਡਰੱਗ ਕੇਸ ਦੇ ਵਿੱਚ ਸ਼ਾਮਲ ਸੀਗੇ ਭੋਲੇ ਵਰਗੇ, ਉਹ ਫੜੇ ਕਿੰਨੇ ਸੀਗੇ?
ਹੂੰ ਹੂੰ
ਅਕਾਲੀ ਸਰਕਾਰ ਨੇ ਫੜੇ ਸੀ ਨਾ, ਅਕਾਲੀ ਗਵਰਨਮੈਂਟ ਵਾਲੇ ਫੜੇ ਗਏ ਸੀ ਨਾ।
ਹੂੰ ਹੂੰ
ਤੇ ਹੁਣ ਜਿਸ ਤਰ੍ਹਾਂ ਦੀਆਂ ਕਹਾਣੀਆਂ ਨੇ ਪੁਲਿਸ ਦੇ ਅੰਦਰ, ਜਿਸ ਤਰ੍ਹਾਂ ਇਹਨਾਂ ਨੇ ਇਹ ਵਿੱਚੋਂ ਸਾਫ਼ ਸੁਥਰੇ ਅਫਸਰ ਬੜੇ ਹੈਗੇ ਨੇ, ਸਾਫ਼ ਜਿਹੜੇ ਕਿਰਦਾਰ ਵਾਲੇ ਨੇ, ਪਰ ਇਹੋ ਜਿਹੇ ਲੋਕ ਤੇ ਜਿਹੜੇ ਕ੍ਰਿਮੀਨਲ ਬੰਦੇ ਨੇ ਥੱਲੇ, ਚਾਹੇ ਉਹ ਨਸ਼ਿਆਂ ਦਾ ਕਾਰੋਬਾਰ ਕਰਦੇ ਨੇ, ਚਾਹੇ ਕੋਈ ਹੋਰ ਮਾੜਾ ਕਾਰੋਬਾਰ ਕਰਦੇ ਨੇ, ਉਹਨਾਂ ਨੂੰ ਇਹ ਪ੍ਰੋਟੈਕਟ ਕਰਦੇ ਰਹੇ ਨੇ।
ਹੂੰ ਹੂੰ ਹੂੰ
ਹਾਂਜੀ, ਹੁਣ ਪ੍ਰੋਟੈਕਸ਼ਨ ਪੁਲਿਸ ਦੀ ਹੋਵੇ। ਹਾਂਜੀ, ਰਾਜਜੀਤ ਦੇ ਮਾਮਲੇ 'ਚ ਜਦੋਂ ਐਸਐਸਪੀ ਤਰਨਤਾਰਨ ਲੱਗਾ ਸੀਗਾ
ਜੀ,
ਤੇ Virsa Singh Valtoha ਸੀਗਾ ਜਿਹਨੇ ਉਹਦੀ ਇੱਥੋਂ ਬਦਲੀ ਕਰਵਾਈ ਸੀਗੀ ਔਰ ਅੱਜ ਵੀ ਇਹ ਮੀਡੀਆ ਰਿਪੋਰਟਿੰਗ ਪਈਆਂ ਨੇ।
ਜੀ, ਹੂੰ ਹੂੰ
ਔਰ Virsa Singh Valtoha ਸੀਗਾ ਜਿਹਨੇ ਉਹਦੇ ਉਸ ਕਿਰਦਾਰ ਦਾ ਜਿਹੜਾ ਆ ਮਸਲਾ ਉਠਾਇਆ ਸੀਗਾ ਕਿ ਇਹ ਡਰੱਗ ਦੇ ਵਿੱਚ ਸ਼ਾਮਲ ਹੈ।
ਹੂੰ
ਉਹ ਅੱਜ ਵੀ ਸਾਰਾ ਜਿਹੜਾ ਆ ਇੰਗਲਿਸ਼ ਟ੍ਰਿਬਿਊਨ ਦੀ ਰਿਪੋਰਟਿੰਗ ਜਿਹੜੀ ਆ ਉਹ ਜੇ ਤੁਸੀਂ ਸਰਚ ਕਰੋਗੇ ਤੇ ਤੁਹਾਨੂੰ ਮਿਲ ਜਾਏਗੀ।
ਹੂੰ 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 ਜੀ।
ਤੇ ਰਾਜਜੀਤ ਸਿੰਘ ਤੇ ਇਹਨਾਂ ਦੀਆਂ ਪੌੜੀਆਂ ਚੜ੍ਹਦਾ ਰਿਹਾ, ਇਹਨਾਂ ਦੇ ਦਫ਼ਤਰਾਂ 'ਚ ਵੜਦਾ ਰਿਹਾ, ਉਦੋਂ ਨਹੀਂ ਸੀ ਪਤਾ।
ਹੂੰ ਹੂੰ
ਇੰਦਰਜੀਤ ਸਿੰਘ ਇਹਨਾਂ ਨੂੰ ਸਲੂਟ ਮਾਰਦਾ ਰਿਹਾ, ਜਦੋਂ ਸਲੂਟ ਮਾਰਦਾ ਜਦੋਂ ਬਹਾ ਕੇ ਕੁਰਸੀ ਤੇ ਉਹਨੂੰ ਚਾਹ ਪਾਣੀ ਪਿਆਉਂਦੇ ਰਹੇ ਜੇ। ਹਾਂਜੀ, ਤੇ ਉਹ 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 ਉਦੋਂ ਉਦੋਂ ਨਹੀਂ ਤੁਹਾਨੂੰ ਚੇਤਾ ਆਇਆ?
ਹੂੰ
ਛੱਤੀ ਸਾਲ ਦੀ ਸਰਵਿਸ ਕਰਨ ਤੋਂ ਬਾਅਦ ਰਿਟਾਇਰ ਹੋ ਕੇ ਕੀਤਾ ਤੁਸੀਂ ਕੱਖ ਨਹੀਂ।
ਹੂੰ ਹੂੰ
ਅੱਜ ਤੁਸੀਂ ਆਣ ਕੇ ਦੁੱਧ ਧੋਤੇ ਬਣ ਕੇ ਫਿਰ ਲੋਕਾਂ ਦੇ ਸਾਹਮਣੇ ਝੂਠ ਬੋਲਦੇ ਜੇ, ਝੂਠ ਝੂਠ ਪਰੋਸਦੇ ਜੇ। ਕਿਹੜੇ ਸਬੂਤ ਸੀਗੇ? ਜੇ ਸਬੂਤ ਸੀਗੇ ਤੇ ਚਾਰ ਸਾਲ ਦੇ ਵਿੱਚ ਕੀ ਕਿਹੜਾ ਡੱਕਾ ਭੰਨਿਆ ਤੁਸੀਂ?
ਹੂੰ ਹੂੰ ਹੂੰ
ਹੁਣ ਨਵਾਂ ਆ, ਤੁਸੀਂ ਡੀਏ ਦਾ ਕੇਸ ਬਣਾਤਾ, ਆਮਦਨ ਤੋਂ ਵੱਧ ਜਾਇਦਾਦ ਦਾ ਬਣਾਤਾ, ਲਿਆ ਕਿਹਦਾ ਬਣਾਉਣਾ? ਇਹਦਾ ਬਣਾਉਣਾ, ਮੈਂ ਇਹਦਾ ਬਣਾ ਦਿੰਦਾ।
ਜੀ ਜੀ। ਹੂੰ ਹੂੰ।
Siddhartha Chattopadhyaya ਦਾ ਬਣਾਉਣਾ ਨਾ, ਹਾਂਜੀ, ਇਹਦਾ ਬਣਾ ਦਿੰਦੇ ਆ, ਜਿਹਦਾ ਵੀ ਕਹੋ ਬਣਾ ਦਿੰਦੇ ਬਣਾ ਦਿੰਦੇ ਆ।
ਜੀ। ਹੂੰ।
ਹਾਂਜੀ, ਤੇ ਹੁਣ ਚਲੋ ਅਦਾਲਤ 'ਚ ਨਿਬੜੂਗਾ ਬਿਕਰਮ ਸਿੰਘ ਮਜੀਠੀਆ ਵਾਲਾ ਕੇਸ ਜਿਹੜਾ ਆ।
ਹੂੰ ਹੂੰ। ਜੀ ਜੀ।
ਜਦੋਂ Siddhartha Chattopadhyaya ਦੇ ਘਰੇ ਸਾਈਕਲ ਨਹੀਂ ਨਾ ਹੈਗਾ, ਹਾਂਜੀ, ਇਹਦੇ ਪਿਓ ਕੋਲੇ, ਇਹਦੇ ਦਾਦੇ ਕੋਲੇ, ਹਾਂਜੀ, ਮੈਨੂੰ ਨਹੀਂ ਪਤਾ ਇਹਦੇ ਪਿਓ ਦੀ ਕੀ ਪੋਜੀਸ਼ਨ ਸੀਗੀ, ਸ਼ਾਇਦ ਕੋਈ ਫੌਜ ਦੇ ਵਿੱਚ ਸੀਗਾ ਕੁਛ, ਹਾਂਜੀ, ਤੇ ਉੱਥੇ ਸਰਵਿਸ ਕਰਦੇ ਸੀਗੇ, ਪਰ ਉਦੋਂ ਉਹਨਾਂ ਕੋਲੇ ਜਹਾਜ਼ ਸੀਗੇ।
ਜੀ। ਹੂੰ ਹੂੰ।
ਜਦੋਂ ਪੂਰੇ ਹਿੰਦੁਸਤਾਨ 'ਚ ਚਾਰ ਕੇ ਪੰਜ ਰਾਇਲ ਸਰਾਏ ਉਹ ਕੀ ਕਾਰ ਜਿਹੜੀਆਂ ਨੇ ਬਾਹਰ ਦੀਆਂ, ਹਾਂਜੀ, ਉਹਨਾਂ ਚੋਂ ਇੱਕ ਕਾਰ ਜਿਹੜੀ ਹੈ ਚੌਂ ਪੰਜਾਂ ਦੇ ਵਿੱਚੋਂ ਸਰਦਾਰ ਸੁਰਜੀਤ ਸਿੰਘ ਮਜੀਠੀਆ ਕੋਲੇ ਸੀਗੀ ਉਸ ਜ਼ਮਾਨੇ 'ਚ।
ਜੀ ਜੀ।
ਤੇ ਗੱਲਾਂ ਹੋਰ ਹੀ ਤਰ੍ਹਾਂ ਦੀਆਂ ਕਰੀ ਜਾਂਦੇ ਜੀ, ਆਹ ਹੋ ਗਿਆ ਜੀ, ਉਹ ਹੋ ਗਿਆ। ਤੁਸੀਂ ਗੱਲਾਂ ਬਾਹਰ ਹੀ ਕਰੀ ਜਾਂਦੇ ਜੇ, ਹਾਂਜੀ,
ਜੀ।
ਇਸ ਤਰ੍ਹਾਂ ਆਹ ਹੋ ਗਿਆ ਜੀ, ਉਹ ਹੋ ਗਿਆ। ਆਹਮੋ ਸਾਹਮਣੇ ਬਿਠਾਓ ਉਹਨੂੰ ਵੀ, ਦੁਨੀਆ ਦੇਖੇ, ਤੁਹਾਡਾ ਅਫਸਰ ਨਾਲ ਬੈਠਾ ਹੋਵੇ, ਨਾਲ ਬਿਕਰਮ ਸਿੰਘ ਮਜੀਠੀਆ ਬੈਠਾ ਹੋਵੇ, ਉਹ ਆਪਦੇ ਤੱਥ ਦੱਸੇ, ਅਫਸਰ ਤੁਹਾਡਾ ਸਵਾਲ ਕਰੇ ਤੇ ਉਹਦੇ ਕੋਲ ਤੱਥ ਲਵੇ, ਦੁਨੀਆ ਨੂੰ ਸਾਹਮਣੇ ਪਤਾ ਲੱਗੇ। ਜੋ ਤੁਸੀਂ ਪਰੋਸੀ ਜਾਂਦੇ ਜੇ, ਉਹ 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 ਜਿਹੜਾ ਮੀਡੀਆ ਚਲੀ ਜਾਂਦਾ ਆ, ਉਹਨੂੰ ਵੀ ਤਾਂ ਮੌਕਾ ਦਿਓ।
ਜੀ ਜੀ ਜੀ। ਵਲਟੋਹਾ ਸਾਹਿਬ, ਜਦੋਂ ਵੀ ਕੋਈ ਇੱਦਾਂ ਦੀਆਂ ਗੱਲਾਂ ਹੁੰਦੀਆਂ, ਥੋੜ੍ਹਾ ਜਿਹਾ ਵੱਖ ਜਿਹਾ ਸਵਾਲ ਹੈ ਮੇਰਾ, ਉਦੋਂ ਹਮੇਸ਼ਾ ਇਹ ਕਿਉਂ ਹੁੰਦਾ ਹੈ ਕਿ ਸਾਰੇ ਰੱਸੇ ਟੁੱਟ ਜਾਂਦੇ ਤੇ ਇੱਕ ਦੂਜੇ ਤੇ ਜਿਸ ਤਰੀਕੇ ਦੇ ਨਾਲ ਜਿਹੜੀਆਂ ਤਰਕਸ਼ ਚੋਂ ਇੱਕ ਤਰ੍ਹਾਂ ਦੇ ਤੀਰ ਨਿਕਲ ਜਾਂਦੇ ਤੇ ਇੱਧਰੋਂ ਉੱਧਰ ਤੇ ਉੱਧਰੋਂ ਇੱਧਰ ਜਿਹੜਾ ਹੈ ਕਾਊਂਟਰ ਅਟੈਕ ਮੋਡ ਤੇ ਕਿਉਂ ਆ ਜਾਇਆ ਜਾਂਦਾ, ਇਸ ਤਰ੍ਹਾਂ ਕਿਉਂ ਹੁੰਦਾ ਇਸ ਤਰੀਕੇ ਦੇ ਨਾਲ?
ਨਹੀਂ ਦੇਖੋ, ਇਹ ਇਕੱਲੇ ਪੰਜਾਬ ਦੀ ਗੱਲ ਨਹੀਂ ਕਰ ਸਕਦੇ, ਪੂਰੇ ਦੇਸ਼ ਦੀ ਗੱਲ ਨਹੀਂ ਕਰ ਸਕਦੇ, ਪੂਰੀ ਦੁਨੀਆ ਦਾ ਹੈ।
ਜੀ।
ਇਹ ਦਸਤੂਰ ਹੈ ਕਿ ਜੇ ਕੋਈ ਹਮਲਾ ਕਰਦਾ ਤੇ ਫਿਰ ਹਮਲੇ ਦਾ ਜਵਾਬ ਜਿਹੜਾ ਆ ਉਹ ਜਿਸ ਰੂਪ 'ਚ ਹੋਇਆ ਹੋਵੇ ਉਸ ਰੂਪ 'ਚ ਕਾਊਂਟਰ ਕੀਤਾ ਜਾਂਦਾ ਹੈ।
ਜੀ ਜੀ।
ਹਾਂਜੀ, ਇਹ
ਪਰ ਇਸ ਤਰ੍ਹਾਂ ਨਿੱਜੀ ਨਿੱਜੀ ਹੋਣਾ ਜ਼ਰੂਰੀ ਹੁੰਦਾ ਹੈ ਜੀ, ਕਿਉਂਕਿ ਉਹ ਦੋ ਵੱਖ-ਵੱਖ ਚੀਜ਼ਾਂ ਨੇ, ਉਹ ਇੱਕ ਨਿੱਜੀ ਜ਼ਿੰਦਗੀ ਹੈ ਔਰ ਉਹ ਇੱਕ ਜਿਹੜਾ ਹੈਗਾ ਨੌਕਰੀ ਦਾ ਜਾਂ ਡਿਊਟੀ ਦਾ ਹਿੱਸਾ, ਇਸ ਤਰ੍ਹਾਂ ਕਿਉਂ ਹੋ ਜਾਂਦਾ ਹੈ? ਜੀ।
ਨਹੀਂ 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 ਮੈਂ ਤਾਂ ਵਫਾ ਦੀ ਗੱਲ ਕੀਤੀ ਹੈ, ਅਸੀਂ ਤਾਂ ਨਿੱਜੀ ਗੱਲ ਹੀ ਨਹੀਂ ਕੀਤੀ।
ਜੀ ਜੀ ਜੀ। ਜੀ।
ਜਿਹੜਾ ਬੰਦਾ ਜਿਹੜਾ ਔਨ ਰਿਕਾਰਡ ਹੈ, ਅਦਾਲਤਾਂ ਦੇ ਕੇਸ ਦੀ ਪ੍ਰੋਸੀਡਿੰਗ ਹੈ, ਜਿਹੜਾ ਆਪਦੀ ਪਤਨੀ ਦੇ ਨਾਲ ਵਫਾ ਨਹੀਂ ਕਰ ਸਕਿਆ ਤੇ ਲੋਕਾਂ ਨੂੰ ਦੇਸ਼ ਦੇਸ਼ ਪ੍ਰੇਮ ਦੀਆਂ ਵਫਾ ਕਰਨ ਦੀਆਂ ਜਿਹੜੀਆਂ ਸਿੱਖਿਆਵਾਂ ਦਿੰਦਾ ਹੈ।
ਹੂੰ। ਹੂੰ ਹੂੰ। ਹੂੰ ਹੂੰ।
ਹਾਂਜੀ, ਫਿਰ ਫਿਰ ਸਭ ਤੋਂ ਵੱਡੀ ਗੱਲ ਹੈ ਕਿ ਸਾਢੇ ਅੱਠਾਂ ਸਾਲਾਂ ਦੇ ਵਿੱਚ ਪੰਜ ਸਾਲ ਕੈਪਟਨ ਅਮਰਿੰਦਰ ਸਿੰਘ ਦੇ ਤੇ ਸਾਢੇ ਤਿੰਨ ਸਾਲ ਇਹਨਾਂ ਦੇ,
ਹੂੰ ਹੂੰ।
ਹੁਣ ਨਸ਼ਾ ਕੌਣ ਵੇਚਦਾ ਆ?
ਜੀ।
ਹੁਣ ਨਸ਼ਾ ਕਿੱਥੋਂ ਆਉਂਦਾ?
ਹੂੰ ਹੂੰ ਹੂੰ
ਹਾਂਜੀ, ਚਲੋ ਤੁਸੀਂ ਉਦੋਂ ਬਰਾਮਦੀ ਨਹੀਂ ਕਰ ਸਕੇ, ਸਾਢੇ ਅੱਠਾਂ ਸਾਲਾਂ 'ਚ ਤੁਸੀਂ ਹੁਣ ਤੱਕ ਜੇ ਉਹ ਇਸ ਕੰਮ 'ਚ ਇਨਵੋਲਵ ਹੈ ਕਿਸੇ ਵੀ ਰੂਪ 'ਚ, ਤੇ ਤੁਸੀਂ ਉਸ ਤੋਂ ਬਾਅਦ ਵੀ ਕਿਉਂ ਨਹੀਂ ਬਰਾਮਦੀ ਕਰ ਸਕੇ?
ਹੂੰ ਜੀ।
ਕੋਈ ਉਹਦਾ ਨੈਟਵਰਕ ਫੜ ਸਕੇ, ਕਿਤੇ ਇੱਕ ਸੌ ਇਕਾਹਠ ਦੇ ਬਿਆਨਾਂ 'ਚ ਹੀ ਆਇਆ ਹੋਵੇ, ਕਿਸੇ ਦੀ ਪੁੱਛਗਿੱਛ 'ਚ ਹੀ ਆਇਆ ਹੋਵੇ ਕਿ ਸਿੱਧੇ ਅਸਿੱਧੇ ਰੂਪ 'ਚ ਬਿਕਰਮ ਸਿੰਘ ਮਜੀਠੀਆ ਦਾ ਕਿਤੇ ਵੀ ਲੈਣ ਦੇਣ ਆ, ਵੱਡੀਆਂ ਵੱਡੀਆਂ ਰਿਕਵਰੀਆਂ ਹੋਈਆਂ ਨੇ।
ਜੀ।
ਹਾਂਜੀ, ਇੱਕ ਬੰਦੇ ਦੇ ਲੰਮਾ ਸਮਾਂ ਇੰਟਰੋਗੇਸ਼ਨ ਵਿੱਚ ਰਹਿਣ ਤੋਂ ਬਾਅਦ ਜਿਹੜਾ ਭੋਲਾ ਸੀਗਾ, ਜੁਡੀਸ਼ੀਅਲ 'ਚ ਜਾਣ ਤੋਂ ਬਾਅਦ ਸੱਤਵੀਂ ਕਿ ਅੱਠਵੀਂ ਪੇਸ਼ੀ ਤੇ ਆਣ ਕੇ ਇੱਕ ਸ਼ਰਾਰਤ ਜੀ ਕਰਦਾ ਆ, ਉਦੋਂ ਬਾਅਦ ਹੋ ਹੱਲਾ ਕਰਕੇ ਬਿਕਰਮ ਸਿੰਘ ਮਜੀਠੀਏ ਨੂੰ ਬਣਾ ਦਿੱਤਾ ਜਾਂਦਾ ਹੈ, ਜਿਸ ਰੂਪ 'ਚ ਪਰਸੈਪਸ਼ਨ ਕ੍ਰੀਏਟ ਕਰ ਦਿੱਤੀ ਜਾਂਦੀ ਹੈ। ਤੇ ਜੇ ਕੁਝ ਪੱਲੇ ਹੁੰਦਾ ਤੇ ਚੌਂ ਸਾਲਾਂ 'ਚ ਕੱਢ ਕੇ ਲਿਆਣ ਕੇ ਤੇ ਚਲਾਨ ਨਾ ਪੇਸ਼ ਕਰਦੇ।
ਜੀ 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 ਜੀ।
ਅਸੀਂ ਇਸ ਕਰਕੇ ਜਿਹੜੀ ਗੱਲ ਆ, ਹੁਣ ਜਿਹੜਾ ਹੈ ਹੁਣ ਕੀਤਾ ਇਹਨਾਂ ਨੇ ਜਾਇਦਾਦ ਤੋਂ ਮਤਲਬ ਆਮਦਨ ਤੋਂ ਵੱਧ ਜਾਇਦਾਦ ਦਾ ਕੇਸ ਹੈ।
ਉਹ ਜਿਹੜਾ ਪਹਿਲੇ ਦੀ ਤੁਸੀਂ ਗੱਲ ਕਰ ਰਹੇ ਹੋ, ਉਹਦੇ ਵਿੱਚ ਉਹਨਾਂ ਦਾ ਕਹਿਣਾ ਹੈ ਵੀ ਚਲਾਨ ਅੱਜ ਸਵਾਲ ਕੀਤਾ ਗਿਆ ਸੀ ਵੀ ਚਲਾਨ ਕਿਉਂ ਨਹੀਂ ਪੇਸ਼ ਕੀਤਾ ਗਿਆ, ਤੇ ਉਹ ਕਹਿੰਦੇ ਸਾਡਾ ਕੰਮ ਚਲਾਨ ਪੇਸ਼ ਕਰਨਾ ਨਹੀਂ ਸੀਗਾ, ਅਸੀਂ ਐਸ I T ਸੀਗੇ, ਸਾਨੂੰ ਸਪੈਸ਼ਲ ਇਨਵੈਸਟੀਗੇਟਿਵ ਏਜੰਸੀ ਜਿਹੜਾ ਉਸ ਦਾ ਰੂਪ ਦਿੱਤਾ ਗਿਆ ਸੀ, ਜਿਹਦਾ ਮੈਂ ਮੁਖੀਆ ਸਾਂ, ਮੈਂ ਪੂਰੀਆਂ ਰਿਪੋਰਟਾਂ ਤਿਆਰ ਕੀਤੀਆਂ ਸੀ, ਹਾਈ ਕੋਰਟ ਦੇ ਵਿੱਚ ਤਿੰਨ ਰਿਪੋਰਟਾਂ ਜਿਹੜੀਆਂ ਸੀ ਉਹ ਪੇਸ਼ ਕਰ ਦਿੱਤੀਆਂ ਸਨ, ਜਿਨ੍ਹਾਂ ਨੂੰ ਉਹਨਾਂ ਨੇ ਰਸੂਖ ਔਰ ਆਪਣੇ ਜਿਹੜਾ ਉਹਨਾਂ ਦੀ ਤਾਕਤ ਸੀ ਉਹਦੇ ਬਲਬੂਤੇ ਤੇ ਜਿਹੜੇ ਮਜੀਠੀਆ ਸੀਗੇ ਉਹਨਾਂ ਨੇ ਉਹਨਾਂ ਨੂੰ ਖੁੱਲਣ ਹੀ ਨਹੀਂ ਦਿੱਤਾ ਇੰਨੇ ਸਾਲ। ਉਹਨਾਂ ਦਾ ਅੱਜ ਦਾ ਇਹ ਕਹਿਣਾ ਸੀਗਾ ਜੀ।
ਫਿਰ ਤੇ ਹੈਰਾਨੀ ਦੀ ਗੱਲ ਹੈ ਕਿ ਐਡਾ ਵੱਡਾ ਪਾਵਰਫੁਲ ਹੈ ਬਿਕਰਮ ਸਿੰਘ ਮਜੀਠੀਆ ਵੀ ਹਾਈ ਕੋਰਟ ਵੀ ਉਹਦੇ ਹੁਕਮਾਂ ਦੇ ਮੁਤਾਬਕ ਚੱਲਦੀ ਹੈ। ਕਮਾਲ ਹੋ ਗਈ ਹੈ, ਇੱਕ ਸੀਨੀਅਰ ਆਈਪੀਐਸ ਅਫਸਰ, ਰਿਟਾਇਰਡ ਡੀਜੀਪੀ ਅਜਿਹੇ ਸ਼ਬਦ ਵਰਤਦਾ ਆ, ਇਹਦਾ ਮਤਲਬ ਤੁਸੀਂ ਅਦਾਲਤ ਦੀ ਤੋਹੀਨ ਕਰ ਰਹੇ ਜੇ। ਹਾਂਜੀ, ਅਦਾਲਤ ਦੇ ਬਾਰੇ ਅਜਿਹੇ ਸ਼ਬਦ ਵਰਤਨੇ, ਹਾਂਜੀ, ਇਹ ਕਦਾਚਿਤ ਮੁਨਾਸਬ ਨਹੀਂ, ਇਹਦਾ ਮਤਲਬ ਤੁਸੀਂ ਤੋਹੀਨ ਕਰ ਰਹੇ ਜੇ। ਔਰ ਫਿਰ ਸਭ ਤੋਂ ਵੱਡੀ ਗੱਲ ਹੈ ਕਿ ਤੁਸੀਂ ਐਫ ਆਈ ਆਰ ਲੌਜ ਕਰਤੀ, ਪਤਾ ਨਹੀਂ ਕਿਹੜਾ ਕਿਹੜਾ ਐਕਟ ਲਾਤਾ ਐਨਡੀਪੀਸੀ ਐਕਟ ਦਾ, ਜੇ ਤੁਹਾਡੇ ਕੋਲ ਸਬੂਤ ਹੀ ਕੋਈ ਨਹੀਂ ਸੀਗਾ ਤਾਂ ਫਿਰ ਛਣਕੇ ਨੇ ਐਫ ਆਈ ਆਰ ਦਰਜ ਕੀਤੀ ਸੀਗੀ। ਹਾਂਜੀ, ਫਿਰ ਐਫ ਆਈ ਆਰ ਦਰਜ ਕਾਹਦੇ ਲਈ ਕੀਤੀ ਸੀਗੀ? ਜੇ ਤੁਸੀਂ ਕੇਵਲ ਤੇ ਕੇਵਲ ਰਿਪੋਰਟ ਦਿੱਤੀ ਸੀਗੀ ਤੇ ਰਿਪੋਰਟ ਵੀ ਕੋਈ ਤੱਥਾਂ ਦੇ ਆਧਾਰ ਤੇ, ਕੋਈ ਸਬੂਤਾਂ ਦੇ ਆਧਾਰ ਤੇ ਹੁੰਦੀ ਹੈ ਨਾ। ਸਬੂਤ ਕਿੱਥੇ ਹੈ? ਤੇ ਸਬੂਤ ਤੁਹਾਡੇ ਫੁੱਫੜ ਜਿਹੜੇ ਬਾਅਦ ਚ ਸੱਤ ਪਤਾ ਨਹੀਂ ਐਸਆਈਟੀ ਬਣ ਗਈਆਂ ਨੇ, ਪਤਾ ਨਹੀਂ ਕਿੰਨੀ ਵਾਰੀਆਂ ਉਹਨੂੰ ਉਹਨੂੰ ਵਿਚਾਰਿਆਂ ਨੂੰ ਸੱਦ ਸੱਦ ਕੇ ਬਰੂਹਾਂ ਘਸਾਤੀਆਂ ਨੇ ਐਸਆਈਟੀ ਦੀਆਂ ਬਿਕਰਮ ਸਿੰਘ ਮਜੀਠੀਏ ਨੂੰ। ਹਾਂਜੀ, ਕੀ ਕੱਢਿਆ ਉਹਦੇ ਚੋਂ? ਸਿਵਾਏ ਹਰਾਸਮੈਂਟ ਤੋਂ ਹੁਣ ਨਵੀਂ ਹਰਾਸਮੈਂਟ ਸ਼ੁਰੂ ਕਰਤੀ ਹੈ।
ਹਾਂਜੀ, ਇਹਨਾਂ ਗੱਲਾਂ ਨਾਲ ਕੋਈ ਫਾਇਦਾ ਨਹੀਂਗਾ। ਇਹ ਨਾ ਇਹ ਸਟੇਟ ਦੇ ਹਿੱਤ 'ਚ ਨੇ, ਨਾ ਪੰਜਾਬ ਦੀ Politics ਦੇ ਹਿੱਤ 'ਚ ਨੇ, ਤੇ ਨਾ ਲੋਕਾਂ ਦੇ ਹਿੱਤ 'ਚ ਨੇ। ਹੁਣ ਬਿਕਰਮ ਸਿੰਘ ਮਜੀਠੀਆ ਵਾਲਾ ਐਪੀਸੋਡ ਚਲਾ ਕੇ ਅੱਜ ਪੰਜ ਪੰਜ ਪੇਜ ਭਰੇ ਪਏ ਨੇ। ਪੰਜਾਬ ਦੀ ਜਿਹੜੀ ਹੈ ਜਰਖੇਜ਼ ਜ਼ਮੀਨ ਜਿਹੜੀ ਸੋਨੇ ਵਰਗੀ ਹੈ, ਉਹ ਅਕਵਾਇਰ ਕਰਕੇ ਜਿਹੜਾ ਨੋਟੀਫਿਕੇਸ਼ਨ ਜਾਰੀ ਕੀਤੀ ਹੈ।
ਜੀ ਜੀ ਜੀ
ਹਾਂਜੀ, ਉਹ ਇਸੇ ਓਹਲੇ 'ਚ ਹੀ ਹੈ ਨਾ। ਕੋਈ ਚੱਲਦਾ ਕਿਸੇ ਟੀਵੀ ਚੈਨਲ ਤੇ?
ਹੂੰ ਹੂੰ
ਕਿਸੇ ਟੀਵੀ ਚੈਨਲ ਤੇ ਪੰਜਾਬ ਦੀ ਜਰਖੇਜ਼ ਸੋਨੇ ਵਰਗੀ ਜ਼ਮੀਨ ਜਿਹੜੀ ਹੈ, ਹਾਂਜੀ, ਕੇਜਰੀਵਾਲ ਦੇ ਇਸ਼ਾਰਿਆਂ ਤੇ ਪੰਜਾਬ ਨੂੰ ਲੁੱਟਣ ਦੀ ਖਾਤਰ, ਹਾਂਜੀ, ਤੇ ਉਹ ਉਹ ਜ਼ਮੀਨ ਜਿਹੜੀ ਹੈ ਸਰਕਾਰ ਨੇ ਉਹਦੇ ਬਾਰੇ ਨੋਟੀਫਿਕੇਸ਼ਨ ਜਾਰੀ ਕੀਤੀ ਹੋਵੇ, ਅਕਵਾਇਰ ਦੇ ਜਿਹੜੀ ਜ਼ਮੀਨ ਕੀਤੀ ਉਹਦੇ ਨੰਬਰ ਜਿਹੜੇ ਜਾਰੀ ਕੀਤੇ ਹੋਣ, ਕਿਸੇ ਟੀਵੀ ਚੈਨਲ ਤੇ ਖਬਰ ਚੱਲੀ ਮੈਨੂੰ ਦਿਖਾ ਦਿਓ।
ਹੂੰ ਹੂੰ
ਕਿੱਥੇ ਜਾਊ ਪੰਜਾਬ? ਪੰਜਾਬ ਦਾ ਕੋਈ ਮੁੱਦਾ ਹੀ ਨਹੀਂਗਾ।
ਹੂੰ ਹੂੰ
ਹਾਂਜੀ, ਤੁਸੀਂ ਕਹਿੰਦੇ ਛੱਤੀ ਛੱਤੀ ਸਾਲ ਸਰਵਿਸ ਕੀਤੀ ਹੈ, ਹਾਂਜੀ, ਤੇ ਨਸ਼ਾ ਫਿਰ ਆਇਆ ਕਿੱਥੋਂ?
ਜੀ ਜੀ
ਉਹ ਵੀ ਦੱਸ ਦਿਓ ਨਾ ਕਦੋਂ ਤੋਂ ਆਇਆ, ਕਿੱਥੋਂ ਆਇਆ, ਕਿਵੇਂ ਵਧਿਆ, ਅੱਜ ਜਿਸ ਪੋਜੀਸ਼ਨ ਤੇ ਆ, ਅੱਜ ਇਹਦਾ ਫੁੱਫੜ ਵੇਚਦਾ।
ਜੀ, ਹੂੰ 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 ਬਹੁਤ ਬਹੁਤ ਧੰਨਵਾਦ Virsa Singh Valtoha ਜੀ ਤੁਹਾਡਾ ਤੁਹਾਡਾ ਸਾਡੇ ਨਾਲ ਗੱਲਬਾਤ ਕਰਨ ਲਈ ਬਹੁਤ ਬਹੁਤ ਧੰਨਵਾਦ, ਸ਼ੁਕਰੀਆ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।